ਸਾਡੇ ਪੰਜਾਬ ਦੇ ਖੇਤਾਂ ਨੂੰ ਕੌਂਦੇ ਹੋਏ ਸਾਡੇ ਕਿਸਾਨ ਭਰਾ ਜਿਹੜੇ ਕਿਸਾਨ ਉਹਨਾਂ ਦਾ ਇੱਥੇ ਕੌਂਟੇ ਤੇ ਸਵਾਗਤ ਕਰਦੇ ਆ ਕਿ ਤੁਸੀਂ ਇੱਥੇ ਆਏ ਹੋ ਪਰ ਅਸੀਂ ਚਾਹੁੰਦੇ ਆ ਕਿ ਦਰਿਆ ਤੇ ਬੈਠਣ ਦੀ ਪਜਾਇਟਰੀ ਕੁਰਸੀਆਂ ਤੇ ਬੈਠ ਕੇ ਆਪਾਂ ਧੰਨਵਾਦ ਕਰਕੇ ਜਿਆਦਾ ਨਿਕਾਉਂਗਾ ਤੇ ਜਿਹੜਾ ਉਹਦੀ ਬਾਕੀ ਦੇ ਹਲਮਰਟ ਤੇ ਨਾਲ ਸੰਬੰਧਤ ਉਹ ਆਪਣੇ ਜਿਲ੍ਹੇ ਦੀ ਖਾਸ ਤੌਰ ਤੇ ਹੈਗੀ ਹੈ ਕਿ ਉਸੇ ਦਾ ਇਹ ਇੰਡੀਆ ਤੋਂ ਸਕੇ ਬਾਟਰ ਬਾਉਂਡ ਹੈ ਜਿਹੜਾ ਸੀਮਾ ਦਾ ਇਲਾਕਾ ਹੈਗਾ ਉਹਦੇ ਤੇ ਵੀ ਤੁਸੀਂ ਕਹਿ ਰਹੇ ਹੋ ਕਿ ਹਾਈਬ੍ਰਿਡ ਦੇ ਜਿਹੜੇ ਜੀਆਉ ਜਿਆਦਾ ਵਧੀਆ ਰਹਿੰਦੇ ਨੇ ਦੂਸਰਾ ਜਿਹੜਾ ਕੁਝ ਮਾਰੇ ਪਾੜੀ ਵਾਲੇ ਜਿਹੜਾ ਏਰੀਆ ਹੈਗਾ ਉਹਦੇ ਤੇ ਵੀ ਜਿਹੜਾ ਹਾਈਬ੍ਰਿਡ ਠੀਕ ਰਹਿੰਦਾ ਹੈਗਾ ਪਰ ਸਰਕਾਰ ਵੱਲੋਂ ਥੋੜਾ ਜਿਹਾ ਮੁੱਖ ਸਾਰੇ horticulture ਦੇ ਖੰਦੇ ਤੁਸੀਂ ਜਾਣਦੇ ਹੋ ਵੀ ਇੱਕ ਤਾਂ ਪਾਣੀ ਜ਼ਿਆਦਾ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਹਾਈਬ੍ਰਿਡ ਕਿਸਮਾਂ ਇਸ ਕਰਕੇ ਜ਼ਿਆਦਾ ਲੰਮਾ ਸਮਾਂ ਲੈਣੀਆਂ ਪਾਣੀ ਵੀ ਜ਼ਿਆਦਾ ਲੈਂਦੀਆਂ ਦੂਸਰਾ ਹੈਗਾ ਵੀ ਉਹਨਾਂ ਦੀ ਘੜਾੜੀ ਜ਼ਿਆਦਾ ਹੁੰਦੀ ਹੈ ਫਿਰ ਬਾਅਦ ਵਿੱਚ ਸਾਨੂੰ ਉਹਨੂੰ ਪਾਣੀ ਨੂੰ ਸਾਹਮਣਾ ਜਿਆਦਾ ਔਖਾ ਜਾਂਦਾ ਇਸ ਕਰਕੇ ਮਤਲਬ ਵੀ ਇਹ ਬੈਂਕ ਕੀਤੀਆਂ ਵੀ ਉਹਦੇ ਜਿਹੜੇ ਹੋਰ ਨੁਕਸਾਨ ਜਿਆਦਾ ਹੋਣ ਕਰਕੇ ਜਿਹਦੇ ਵਿੱਚ ਸਾਡੇ ਅਸੀਂ ਹੁਣ ਪਾਣੀ ਨੂੰ ਸੇਵ ਕਰਨ ਤੇ ਲੱਗੇ ਹੋਏ ਆ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਆਸਵੰਦਾ ਤੇ ਵਾਸ਼ਪਤੀ ਪ੍ਰੋਸੈਸ ਛੱਡ ਕੇ ਹੋਰ ਬਸਾਂ ਦੇ ਪਾਸੇ ਵੀ ਆਉਣ ਦੀ ਗੱਲ ਜਦ ਅਰਬੀ ਕਿਸਾਨ ਦੇ ਆਪਣੀ ਭੁਿੰਦ ਦਾ ਕਰ ਰਹੇ ਆ ਜਾਂ ਜੱਤੀ ਭੁਿੰਦ ਦਾ ਵੀ ਗੱਲ ਕਰ ਰਹੇ ਆ ਇਸ ਕਰਕੇ ਮਤਲਬ ਇਹ ਸਾਰੀਆਂ ਝੋੜਨਾਮਾ ਦੇ ਕੇ ਸਰਕਾਰਾਂ ਮਤੋਂ ਪੱਕ ਲਈਆਂ ਨੇ ਤੇ ਜਿਹਦੇ ਦਰਮਿਆਨ ਜਦੋਂ ਉਹਨਾਂ ਤੋਂ ਆਫਸਰ ਲੈ ਜਾਂਦੇ ਨੇ ਤੇ ਅਸੀਂ ਜਿਹੜਾ ਨੂੰ ਉਹਨਾਂ ਨੂੰ ਸਰਕਾਰ ਕੋਲ ਜਾਂ ਸਪਾਰਸ਼ਾ ਦੇ ਪਤਾ ਸਾਦੇ ਪਾਰ ਤੱਕ ਆ ਦੇ ਜੀ ਅਸੀਂ ਸਪਾਰਸ਼ਾ ਤੋਂ ਉਹ ਕਿੰਨੇ ਕਿੱਦੂ ਲਗਾਉ ਉਹ ਤੁਹਾਡੇ ਦੇ ਮਤੂ ਕਰ ਸੀਗਾ ਜਾਂ ਉਹਦੇ ਉਸ ਮੁਤਾਬਕ ਕੰਮ ਕਰਵਾਉਣਾ ਦੂਜਾ ਹੈਗਾ ਵੀ ਜੋ ਸਾਨੂੰ ਹਦਾਇਤਾਂ ਜਾਂ ਆਰਡਰ ਜਾਂ ਹੁਕਮ ਆਉਂਦੇ ਨੇ ਸਰਕਾਰਾਂ ਵੱਲੋਂ ਉਹ ਤੁਹਾਡੇ ਉਸ ਮੁਤਾਬਕ ਕੰਮ ਕਰਵਾਉਣਾ ਕਿ ਇਹ ਹੁਕਮ ਇਹ ਜਿਹੜਾ ਹਾਈਬ੍ਰਿਡ ਜਿਹੜਾ ਉਹ ਤੋਂ ਅਜਾ ਪੁੱਛਾ ਬਾਤ ਜਿਹੜਾ ਸੱਚ ਕਹਾਣੀ ਹੈ ਉਹ ਨਹੀਂ ਲੱਗ ਸਕਦਾ ਤੇ ਅਸੀਂ ਤਾਂ ਕਹਿੰਦੇ ਸੀ ਤਾਂ ਪਹਿਲਾਂ ਰੋਜ਼ ਮੇਰੇ ਕੋਲ ਮੋਈ ਆਈ ਸੀ ਤੇ ਸਿੱਧਾ ਕੋਲ ਹਾਂ ਇੱਕ ਸਵੇਰ ਨੂੰ ਆਉਂਦਾ ਰੋਜ਼ੀ ਤੋਂ ਕੋਲ ਆਇਆ ਸੀ ਤੇ ਉਹਨਾਂ ਕੋਲ ਤੁਸੀਂ ਗੱਲ ਕੀਤੀ ਸੀ ਵੀ ਅਸੀਂ ਤਾਂ ਜਿਹੜੇ ਕੋਈ ਵੀ ਤਨੂੰ ਜਾਂ ਹੁਕਮ ਬਣਾਉਣ ਵਾਲੇ ਨਹੀਂ ਹੈਗੇ ਅਸੀਂ ਤਾਂ ਉਹਨੂੰ ਲਾਗੂ ਕਰਨ ਵਾਲੇ ਹਾਂ ਇਸ ਕਰਕੇ ਅਸੀਂ ਠੀਕਾ ਤੁਹਾਡਾ ਜਿਹੜਾ ਜਦ ਫੇਰੀ ਮੰਤ ਪੱਤਰ ਲੈ ਕੇ ਆਏ ਹੋ ਤੁਹਾਡੀ ਜਿਹੜੀ ਮੰਗ ਹੈਗੀ ਹੈ ਅਸੀਂ ਉਹਨੂੰ ਪਹੁੰਚ ਕਰਦੇ ਹਾਂ ਜਾਂ ਇੱਕ ਚਿੱਠੀ ਨਾਮ ਲਾ ਕੇ ਉਹਨਾਂ ਨੂੰ ਉੱਪਰ ਪਹੁੰਚਾ ਕਰਦੇ ਹਾਂ ਤਾਂ ਕਿ ਉਹਦੇ ਤੇ ਦੁਬਾਰਾ ਵਿਚਾਰ ਸਰਕਾਰ ਵੱਲੋਂ ਹੋ ਜਾਵੇ ਤਾਂ ਉਸ ਮਸਾਲੇ 'ਤੇ ਸ਼ਾਇਦ ਕੁਝ ਉਹਦੇ ਤੇ ਅਸਰ ਹੋ ਸਕੇ ਇਸ ਕਰਕੇ ਅਸੀਂ ਤੁਹਾਡੀ ਜਿਹੜੀ ਮੰਗ ਉਹਨੂੰ ਖਰੇਮ ਉੱਤੇ ਕਬੂਲ ਕਰਕੇ ਸਰਕਾਰ ਨੂੰ ਭੇਜਣੀ ਆ ਉਹ ਅਸੀਂ ਜਨ ਕਿਸ ਤਰ੍ਹਾਂ ਲੈਂਦੀ ਆ ਉਹ ਮਸਾਲੇ 'ਤੇ ਤੁਸੀਂ ਆਗਰ ਬੜੇ ਉਤਸਾਹ ਨਾਲ ਆ। ਇਨਸ਼ਾਅੱਲਾ ਬਹੁਤ ਐਤਨਾਨਾ ਨੇ ਆ ਕੇ ਆਪਦੀ ਗੱਲ ਰੱਖੀ ਆ। ਆ ਗੱਲ ਦੇ ਵਿੱਚੋਂ ਸਰਕਾਰ ਦੇ ਵਿੱਚ ਤਾਂ ਇਹ ਆ ਰਿਹਾ ਵੀ ਸਾਡਾ ਜਿਹੜਾ ਖੇਤੀਬਾੜੀ ਵਿਭਾਗ ਦਾ ਦੀਪ ਸਾਬਾ ਉਹਨੂੰ ਮੁਖਾਸਣਵਾੜ ਵਾਸਤੇ ਬਿਠਾਇਆ ਗਿਆ ਹੈ ਤੇ ਨਾ ਕੀ ਇਹੋ ਜਿਹੜੀ ਸਾਡੀ ਸਿੱਧੀ ਹੈ ਉਹਨੂੰ ਬਾਅਦ ਕੇ ਸਰਕਾਰ ਦੀ ਜਾਣਕਾਰੀ ਪ੍ਰਦਾਨੇ ਆਦ ਲੈਣ ਵਾਸਤੇ ਰੱਖਿਆ ਜੋ ਉਸ ਇਹਨਾਂ ਦੀ ਸਰਚ ਤੇ ਕੰਮ ਕਰਨ ਵਾਸਤੇ ਆ ਇਹਨਾਂ ਦੀ ਗੱਲ ਦੇ ਵਿੱਚੋਂ ਇਹ ਨਿਕਲੇ ਕੇ ਸਾਹਮਣੇ ਆ ਗਿਆ ਵੀ ਸਾਡਾ ਜਿਹੜਾ ਖੇਤੀਬਾੜੀ ਵਿਭਾਗ ਹੈ ਉਹ ਸਿਰਫ ਉਹਨਾਂ ਦੇ ਹੁਕਮ ਆਦੇਸ ਸੁਣਾਉਣ ਵਾਸਤੇ ਰੱਖਿਆ ਹੈ ਬੰਦਾ ਤਾਂ ਸਰਕਾਰ ਦਾ ਇਹ ਸੀ ਜੇਕਰ ਸਾਡਾ ਮੱਖ ਮੰਤਰੀ ਸਿਆਣਾ ਹੁੰਦਾ ਤਸਦੀਪ ਉਸ ਗਾਵੀ ਮੁਕਸਰ ਜ਼ਿਲ੍ਹੇ ਦੇ ਵਿੱਚ ਕੀ ਅਸੀਂ ਵਜਾ ਸਕਦੇ ਹਾਂ ਇਹਨਾਂ ਨੇ ਪੁੱਛਦਾ ਵੀ ਕੀ ਕਿੰਨੇ ਕਿੰਨੇ ਨੰਬਰ ਚੀਕਾਂ ਦੱਸੋ ਜੀ ਸਾਡਾ ਮੁਕਸਰ ਦੇ ਸਾਰੇ ਸੈਂਪਲ ਫੇਰ ਹੋਏ ਆ ਪਾਣਗੇ ਹੋਇਆ ਨਹੀਂ ਕਿਉਂਕਿ ਮੈਂ ਇੱਕ ਹੋਇਆ ਤੇ ਉਹ ਜਾ ਨੰਬਰ 3 ਨੰਬਰ 4 ਨੰਬਰ ਪਾਣੀ ਆਇਆ ਜੀ ਇਹ ਕੋਈ ਹੋਣਾ ਸਾਡੀ ਗ੍ਰੇਡ ਦਾ ਤੇ ਜਦੋਂ ਉਹ ਤੁਸੀਂ ਬੀ ਲੌਂਚ ਨਹੀਂ ਕਰ ਸਕੀ ਸਰਕਾਰ ਮੰਨਣਾ ਸੰਟੋ ਵਰਗੀਆਂ ਕੰਪਨੀਆਂ ਦੇ ਪੰਡਾ ਦੇ ਪਾਲਣ ਵਾਲੇ ਯੂਨੀਵਰਸਿਟੀ ਨੂੰ ਇਹ ਕਹਿ ਦੇਣਾ ਵੀ ਹੁਣ ਜਰ ਹੁਣ ਉਹ ਤੋਂ ਮੰਗਣਗੇ ਸਾਡੇ ਤੋਂ ਨਹੀਂ ਅਸੀਂ ਕਹਿੰਦੇ ਆ ਸਾਡੇ ਜੋ ਹੱਕ ਦਾ ਸੀ ਉਹ ਵੀ ਜਾਵੇ ਸਰਕਾਰ ਨੇ ਅੱਗੇ ਉਹਨਾਂ ਨੂੰ ਕਿਵੇਂ ਮਰਜ਼ੀ ਕਰਨਾ ਕਿੱਥੇ ਫੋਣਾ ਉਹਦਾ ਸਾਡੀ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਾਡੀ